ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਛੇਵਾਂ Tissue, ਤੇ ਇਸ ਅਧਿਆਇ ਦੇ ਅੰਦਰ ਪੰਨਾ ਨੰਬਰ ਇਕਾਹਠ ਤੇ ਆਏ ਦੋ ਸਵਾਲ ਜਿਹੜੇ ਨੇ ਉਹ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਗਣਿਤ ਦੇ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਫਿਰ P S E B ninth math English medium ਦੇ ਵਿੱਚ ਹੈਗੀ ਹੈ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਦੋ ਸਵਾਲ। ਸੋ ਪਹਿਲਾ ਸਵਾਲ ਹੈ, Tissue ਤੋਂ ਕੀ ਭਾਵ ਹੈ? ਸੋ ਕਰੋੜਾਂ ਸੈੱਲਾਂ ਤੋਂ ਬਣੇ ਬਹੁਸੈੱਲੀ ਜੀਵਾਂ ਵਿੱਚ ਕੰਮ ਦੀ ਵੰਡ ਹੁੰਦੀ ਹੈ। ਹਰ ਖਾਸ ਕੰਮ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ ਢੁਕਵੇਂ ਸੈੱਲਾਂ ਦਾ ਸਮੂਹ ਸਰੀਰ ਵਿੱਚ ਇੱਕ ਖਾਸ ਥਾਂ 'ਤੇ ਮਿਲਦਾ ਹੈ। ਅਜਿਹੇ ਇੱਕੋ ਜਿਹੀ ਬਣਤਰ ਅਤੇ ਕਾਰਜ ਕਰਨ ਵਾਲੇ ਸੈੱਲਾਂ ਦੇ ਸਮੂਹ ਨੂੰ Tissue ਕਿਹਾ ਜਾਂਦਾ ਹੈ। ਮਸਲਨ ਲਹੂ, ਫਲੋਇਮ ਅਤੇ ਪੱਠੇ ਇਹ Tissue ਹਨ। ਸੋ ਇੱਕ ਸੰਖੇਪ ਜਿਹਾ ਜਵਾਬ ਹੈ ਬੱਚੇ Tissue ਦਾ, ਬੜਾ ਮੁੱਢਲਾ ਜਿਹਾ, ਨਾਲ ਤੁਸੀਂ ਇੱਦਾਂ ਦੇ ਉਦਾਹਰਣ ਵੀ ਦੋ ਤਿੰਨ ਦੇ ਸਕਦੇ ਹੋ। ਠੀਕ ਹੈ, ਜਿਹੜਾ ਫਲੋਇਮ ਹੈਗਾ ਇਹ ਪੌਦਾ Tissue ਹੈਗਾ, ਤੇ ਪੱਠੇ ਤੇ ਲਹੂ ਇਹ ਜੰਤੂ Tissue ਹੈਗੇ ਨੇ, ਜਾਨਵਰਾਂ ਵਿੱਚ, ਮਨੁੱਖਾਂ ਵਿੱਚ ਪਾਏ ਜਾਂਦੇ ਨੇ। ਠੀਕ ਹੈ, ਦੂਜਾ ਸਵਾਲ, ਬਹੁਸੈੱਲੀ ਜੀਵਾਂ ਵਿੱਚ ਟਿਸ਼ੂਆਂ ਦਾ ਕੀ ਕੰਮ ਹੈ? ਠੀਕ ਹੈ, ਸੋ ਜਿੱਥੇ ਇੱਕ ਸੈੱਲੀ ਜੀਵ ਵਿੱਚ ਇੱਕੋ ਸੈੱਲ ਹੀ ਸਾਰੀਆਂ ਜੈਵਿਕ ਕਿਰਿਆਵਾਂ ਕਰਦਾ ਹੈ, ਇੱਕ ਸੈੱਲੀ ਜੀਵ ਵਿੱਚ ਇੱਕੋ ਹੀ ਸੈੱਲ ਸਾਰੇ ਕੰਮ ਕਰੇਗਾ, ਸਾਹ ਲੈਣਾ, ਭੋਜਨ ਪ੍ਰਾਪਤ ਕਰਨਾ, ਮਲ ਤਿਆਗਣਾ, ਹਨਾ, ਤੇ ਉਹ ਸਾਰਾ ਕੰਮ ਉਹੀ ਕਰਦਾ। ਉੱਥੇ ਬਹੁਸੈੱਲੀ ਜੀਵਾਂ ਵਿੱਚ ਕਰੋੜਾਂ ਸੈੱਲ ਹੁੰਦੇ ਹਨ, ਇੱਕ ਨਹੀਂ ਹੁੰਦਾ, ਕਰੋੜਾਂ ਟਾਈਪ ਦੇ ਕਰੋੜਾਂ ਸੈੱਲ ਹੁੰਦੇ ਨੇ ਔਰ ਕਈ ਕਿਸਮ ਦੇ ਹੁੰਦੇ ਨੇ, ਅਤੇ ਉਹਨਾਂ ਵਿੱਚ ਕੰਮ ਦੀ ਵੰਡ ਹੁੰਦੀ ਹੈ, ਕੰਮ ਵੰਡਿਆ ਹੋਇਆ ਹੁੰਦਾ। ਜਿੱਦਾਂ ਇੱਕ ਕਿਸੇ ਦਫ਼ਤਰ ਵਿੱਚ ਬਹੁਤ ਸਾਰੇ ਬੰਦੇ ਹੋਣ ਤੇ ਉਹਨਾਂ ਨੂੰ ਉਹਨਾਂ ਦਾ ਕੰਮ ਵੰਡਿਆ ਹੋਇਆ ਹੋਵੇ, ਪਰ ਉਹ ਸਾਰਾ ਕੰਮ ਤਾਲਮੇਲ ਨਾਲ ਹੁੰਦਾ ਹੈ। ਤੇ ਹਰ ਖਾਸ ਕੰਮ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਨ ਲਈ, ਸੁਚੱਜੇ ਢੰਗ ਨਾਲ ਸਰੀਰ ਵਿੱਚ ਖਾਸ ਥਾਂ ਤੇ ਖਾਸ ਸੈੱਲਾਂ ਦਾ ਇੱਕ ਸਮੂਹ ਕੰਮ ਕਰਦਾ ਹੈ, ਜਿਸ ਨੂੰ Tissue ਕਹਿੰਦੇ ਹਨ। ਆਪਣੇ ਜਿੰਮੇ ਖਾਸ ਕੰਮ ਵਿੱਚ ਰੁੱਝੇ ਹੋਣ ਕਰਕੇ, ਮਤਲਬ ਉਹ ਕੰਮ ਉਹਨੂੰ ਹੀ ਦਿੱਤਾ ਹੋਇਆ, ਇਸ ਕਰਕੇ ਉਹਦਾ ਸਾਰਾ ਧਿਆਨ ਉੱਧਰ ਹੁੰਦਾ, ਉਹਦਾ ਧਿਆਨ ਖਿੰਡਦਾ ਨਹੀਂ। ਸੋ ਆਪਣੇ ਜਿੰਮੇ ਖਾਸ ਕੰਮ ਵਿੱਚ ਰੁੱਝੇ ਹੋਣ ਕਰਕੇ Tissue ਕੰਮ ਨੂੰ ਬੜੇ ਯੋਗ ਅਤੇ ਵਧੀਆ ਢੰਗ ਨਾਲ ਪੂਰਾ ਕਰਦੇ ਹਨ। ਕਿਉਂ ਉਹ ਕੰਮ ਉਹ ਉਸੇ ਕੰਮ ਲਈ ਬਣੇ ਨੇ ਤੇ ਉਹਨਾਂ ਨੇ ਉਹੀ ਕੰਮ ਕਰਨਾ ਹੈ।
ਹੋਰ ਕੰਮ ਵਿੱਚ ਉਹਨਾਂ ਦੀ ਕੋਈ ਦਖਲਅੰਦਾਜ਼ੀ ਨਹੀਂ, ਉਹਨਾਂ ਦਾ ਧਿਆਨ ਨਹੀਂ ਜਾਣਾ, ਉਹਨਾਂ ਦੀ ਊਰਜਾ ਨਹੀਂ ਜਾਣੀ, ਉਹਨਾਂ ਦਾ ਸਮਾਂ ਨਹੀਂ ਜਾਣਾ, ਤੇ ਸਾਰਾ ਧਿਆਨ, ਸਾਰਾ ਉਹਨਾਂ ਦਾ ਜਿਹੜਾ ਜ਼ੋਰ ਉਸੇ ਪਾਸੇ ਤੇ ਕੇਂਦਰਿਤ ਹੁੰਦਾ। ਇਸ ਕਰਕੇ ਉਹ ਬੜੇ ਯੋਗ ਨਾਲ, ਯੋਗ ਢੰਗ ਨਾਲ ਅਤੇ ਵਧੀਆ ਢੰਗ ਨਾਲ ਪੂਰਾ ਕਰਦੇ ਨੇ। ਤੇ Tissue ਸਰੀਰ ਨੂੰ ਆਕਾਰ, ਇੱਥੇ ਬਿੰਦੀ ਨਹੀਂ ਆਣੀ ਸੀ, ਉਹ ਕਿਤੇ ਆਕਾਰ, Tissue ਸਰੀਰ ਨੂੰ ਆਕਾਰ ਅਤੇ ਤਾਕਤ ਵੀ ਮੁਹੱਈਆ ਕਰਦੇ ਹਨ। ਠੀਕ ਹੈ ਜੀ। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ ਇਕਾਹਠ ਤੇ ਆਏ ਤੁਹਾਡੇ ਹੈ ਦੋ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।